ਲਓ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਜੀ। ਲਓ ਜੀ, ਆਪਾਂ ਪਹੁੰਚ ਗਏ ਹਾਂ ਕੋਟਕਪੂਰੇ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ ਦੇਖਦੇ ਹਾਂ ਅੱਜ ਦਾ ਕੀ ਰੇਟ ਆ ਜੀ। ਤੇ ਨਗ ਆਏ ਅੱਜ ਸਾਰੇ 10 ਜੀ, ਤੇ ਵੇਖਦੇ ਹਾਂ ਜੀ ਬੰਦੇ ਵੀ ਆ ਗਏ ਸਾਰੇ, ਤੇ ਟਾਈਮ ਹੋ ਗਿਆ 7:30 ਪੂਰਾ ਜੀ। ਦੇਖਦੇ ਹਾਂ ਅੱਜ ਦਾ ਕੀ ਰੇਟ ਆ ਜੀ। ਲਓ ਜੀ, ਬੋਲੀ ਸਟਾਰਟ ਹੋ ਗਈ ਜੀ।
ਹੁਣ ਤਾਂ ਕੇਵਲ ਇੱਕ ਨਹੀਂ ਮੁੱਕਦੀ।
ਇੱਕ ਦੋ ਪੰਜ ਘੱਲੂਗਾ ਮੈਂ ਤਾਂ।
ਨਹੀਂ, ਇਹ ਦੋ ਬਹੁਤ ਆ ਫਿਰ।
ਦੋ ਚਾਚੇ ਦੀਆਂ, ਦੋ ਚਾਚੀ ਦੀਆਂ, ਮੇਰੇ ਭਰਾ ਦੀ।
ਠੀਕ ਹੈ, ਪੰਜ ਹੋ ਗਏ।
ਪੰਜ ਹੋ ਗਈਆਂ ਨਾ ਪੂਰੀਆਂ।
ਗਣਾਤੀਆਂ।
ਹੋਰ ਜੀਵਨ ਗਏ ਆਪਣੀ ਹੈ।
ਠੀਕ ਆ ਨਾ ਕੇਵਲ?
ਅੰਦਰ ਦੀ ਤੂੜੀ ਬੋਲੋ ਬਾਈ।
ਠੀਕ ਆ ਨਾ?
ਬੋਲੋ ਹੀ ਬੋਲੋ।
ਬੋਲ ਬਾਈ। 250 ਰੁਪਏ।
250 ਰੁਪਿਆ, 250, 250, 54, 60, 260 ਰੁਪਏ, 65 ਰੁਪਏ, 70 ਰੁਪਏ, 75, 80, 280 ਰੁਪਏ, 80 ਰੁਪਏ,
ਚੱਲ ਪੰਜ ਹੋਰ ਕਰ ਦੇ।
85 ਰੁਪਏ, ਬੋਲਾ 90 ਰੁਪਏ, 95, 300, 300 ਬੋਲਾਂਗੇ ਨਾ। 300 ਰੁਪਏ ਬਾਈ ਜੀ। ਬਾਈ ਰੇਟ ਤਾਂ ਇਹੀ ਹੈ, ਰੋਜ਼ ਦਾ ਹੀ ਰੇਟ ਹੈ।
ਲਓ ਜੀ, ਪਹਿਲੀ ਟਰਾਲੀ ਲੱਗੀ ਆ 300 ਰੁਪਏ ਜੀ। ਅੰਦਰ ਦੀ ਤੂੜੀ ਵੀ 300 ਰੁਪਏ ਲੱਗੀ ਪਹਿਲੀ ਟਰਾਲੀ। ਕਰੋ ਜੀ ਕੁਆਲਿਟੀ ਚੈੱਕ। ਇਹ ਹੈਗੀ ਦੂਸਰੀ ਟਰਾਲੀ, ਇਹ ਵੀ ਅੰਦਰ ਦੀ ਤੂੜੀ ਹੈ ਜਮਾਂ ਸਾਫ਼।
ਮਧਰਾ ਜਿਹਾ ਮੁੰਡਾ ਉਹਦੇ ਜਾਂਦਾ ਹੁੰਦਾ ਸੀ, ਉਹਦੇ ਨਾਲ ਹੀ ਆ ਨਾ ਪਹਿਲੇ ਪਾਸੇ।
ਹਾਂ।
ਹੁਣ ਆ ਜਾ ਹੁੰਦਾ ਹੁੰਦਾ ਸੀ ਆਪਣੇ ਜਮਾ ਖੇਤਾਂ ਇਹਨਾਂ ਕੋਲੇ ਜਾ ਕੇ।
ਹਾਂ, ਪੂਰਾ 300।
9 ਜੀ ਨਗ ਆਏ, 9-10 ਨਗ ਆਏ ਆ, ਦੇਖ ਸਕਦੇ ਆ। ਠੰਡ ਬਹੁਤ ਹੈ ਜੀ ਬਾਕੀ।
ਬੋਲੋ ਬਾਈ, ਉਸੇ ਨਾਲ ਦੀ ਤੂੜੀ ਆ।
ਠੀਕ ਆ, ਠੀਕ ਆ ਭਰਾਵੋ, ਠੀਕ ਆ।
ਬੋਲ, ਤੂੰ ਬੋਲ।
ਜੀਵਨ ਮਾੜਾ ਜਿਹਾ ਬਾਈ।
ਅੱਛਾ, ਵੇਖਣਾ ਹੀ ਆਇਆ।
ਕਿਹੜੇ
ਨਹੀਂ, ਗੱਲ ਕਰਿਓ ਨਾ ਫਿਰ।
ਇਹਦਾ ਕੋਈ ਮੇਰੀ ਗੱਲ ਫੇਰ ਕੋਈ ਗੱਲ ਸੁਣ ਕੇ
ਹਾਂ ਨੂੰ ਮੈਨੂੰ ਫੜਾ ਦੇ। ਕੋਈ ਮੈਥੋਂ ਲੈ ਲਈ ਯਾਰ, ਮੈਥੋਂ ਲੈ।
ਠੀਕ ਆ। ਚੱਲ ਭਾਈ, ਚੱਲ ਤੱਕ ਦਾ।
ਉਸੇ ਨਾਲ ਦੀ ਤੂੜੀ ਬੋਲੋ ਬਾਈ।
250।
270 ਰੁਪਏ, 75, 80, 85, 90, 290, 95, 300, 300 ਬੋਲਾਂ ਬਾਈ ਕਿਨੇ ਬਾਈ?
94।
300 ਹੀ ਆਹ ਹੋ ਗਈ ਜੀਵਨ।
ਲਓ ਜੀ, ਜਿਹੜੀ ਦੂਸਰੀ ਟਰਾਲੀ ਉਹ ਵੀ 300 ਰੁਪਇਆ ਲੱਗੇ ਜੀ। ਇਹ ਵੀ ਜਿਹੜੀ ਤੂੜੀ ਸਾਫ਼ ਹੈ ਜੀ, ਦੇਖੋ ਕਰੋ ਕੁਆਲਿਟੀ ਚੈੱਕ ਜੀ। ਇਹ ਵੀ ਜਮਾਂ ਤੂੜੀ ਸਾਫ਼ ਆ। ਤੇ ਦੂਸਰੀ ਟਰਾਲੀ ਵੀ 300 ਰੁਪਇਆ ਹੋ ਗਈ।
ਜਾਵੜਾ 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 ਜੱਟਾ ਜਾਵੜਾ, ਕੋਈ ਚੱਲ ਜਾ ਹੁਣ।
ਚੱਲ ਬਾਤ
ਲੈ ਆ, ਕੋਈ ਨਹੀਂ, ਉਹ ਲੈ ਲੈ 200 ਲੈ ਲਈ ਯਾਰ, ਕੋਈ ਨਹੀਂ ਲਾਇਆ ਪੰਡਾ ਹੈਗੀਆਂ। ਹਾਂ, ਅੰਦਰ ਦੀ ਆ ਬਾਈ, ਅੰਦਰ ਦੀ ਥੋੜੀ ਬੋਲੋ ਜੀ।
ਅੰਦਰ ਦੀ, ਅੰਦਰ ਦੀ।
ਉਹ 10 ਹੋਰ ਕਿੰਨੀ ਕੁ ਆ ਹੋ ਗਈ ਨਾ ਗੱਲ ਉਹੀ।
ਕੱਟ ਪਰੇ ਯਾਰ।
ਨਹੀਂ ਇਹ ਵੇਖ ਲਈਏ। ਹੈਲੋ,
ਇਹ ਟਰਾਲੀ ਵਾਲਾ ਹੋ ਗਈ।
ਹਾਂਜੀ,
ਨਹੀਂ, ਜਦੋਂ ਪਤਾ ਵੀ ਉਹਦੇ ਉਸੇ ਟਾਈਮ ਫੋਨ ਲਾਉਣਾ ਇਹਨੇ।
ਹਾਂ, ਕਿੰਨਾ ਦੀ?
ਵੇਖੀ ਜਾਂਦੇ ਹੁੰਦੇ ਨਾ ਉਧਰੋਂ। ਔਰ ਜਾਏਗਾ ਹੀ ਬੈਠੇ ਮੁੜ ਕੇ ਫੋਨ ਕਰ ਦਿੰਦੇ ਫੋਨ।
ਇਹਦੇ ਤੇ ਵੇਖੀ ਜਾਂਦੇ। ਗੋਪੀ ਆ ਗਈ, ਆ ਗਈ, ਆ ਗਈ, ਆ ਗਈ। ਬੋਲੋ ਜੀ। ਲੈ ਇੱਕ ਟਰਾਲੀ ਦਾ ਗਾਹਕ ਆ ਹੀ ਗਿਆ। ਬੋਲੋ ਜੀ, ਬੋਲੋ। 250 ਰੁਪਿਆ, 60 ਰੁਪਏ, 70 ਰੁਪਏ, 80, 280 ਰੁਪਏ, 85 ਰੁਪਏ, 90 ਰੁਪਏ, 95, 300, 5, 305 ਬੋਲਾਂਗੇ ਨਾ? 305 ਰੁਪਏ ਬਾਈ ਸੰਧਵੀਂ, 200 ਰੁਪਏ ਕਿਰਾਇਆ।
ਲਓ ਜੀ, ਇਹ ਲੱਗੀ ਆ 300 ਤੇ 5 ਰੁਪਏ ਜੀ। ਤੀਸਰੀ ਟਰਾਲੀ, ਇਹਦੀ ਵੀ ਕਰੋ ਕੁਆਲਿਟੀ ਚੈੱਕ ਜੀ। ਦੇਖੋ ਕਿੰਨੀ ਵਧੀਆ ਤੂੜੀ, ਜਮਾਂ ਸੁੱਕੀ ਸੁੱਕੀ ਆ, ਬਰਫ ਵਰਗੀ ਜਮਾਂ। ਤੇ ਨਗ ਹਜੇ ਪਏ ਜੀ 6-7 ਨਗ ਪਏ, 10 ਕੁ ਨਗ ਸੀਗੇ, 3 ਨਗਾਂ ਦੀ ਜਿਹੜੀ ਬੋਲੀ ਹੋਈ ਹੈ, ਦੇਖ ਸਕਦੇ ਜੀ। ਨਗ ਹਜੇ ਬਹੁਤ ਖੜੇ ਆ। ਇਹ ਲੱਗੀ 300 ਤੇ 5 ਰੁਪਏ ਜੀ। ਹੁਣ ਦੇਖਦੇ ਹਾਂ ਅਗਲੀ ਟਰਾਲੀ ਕੀ ਰੇਟ। ਠੰਡ ਬਹੁਤ ਹੈ ਜੀ, ਠੰਡ ਕਰਕੇ ਜਿਹੜੇ ਗਾਹਕ ਵੀ ਘੱਟ ਆ। ਤੇ
ਚੱਲ ਗਏ, ਠੰਡ ਵੀ ਮਨਾਈ ਬੈਠਾ। ਹਾਂ,
ਚੱਲ ਫਿਰ ਲੈ ਲੈ ਲਈ।
ਠੀਕ ਆ, ਠੀਕ ਆ, ਕੋਈ ਨੀ, ਮੈਂ ਉਹ ਜਾਣਾ ਆ ਵੇਖੋ ਉਹਨੂੰ ਆ ਲੈ ਲਾ ਵਧੀਆ ਦੀ ਟਰਾਲੀ ਤੂੜੀ ਵਧੀਆ।
ਉਹ
ਬੋਲੋ ਜੀ, 280 ਰੁਪਏ, 280 ਰੁਪਏ, 280 ਰੁਪਏ, 85 ਰੁਪਏ, 285 ਰੁਪਏ।
85 ਕਰ।
ਬੋਲਾਂ ਬਾਈ ਕਿਨੇ? 285 ਰੁਪਏ ਬਾਈ।
ਲਓ ਜੀ, ਇਹ ਲੱਗੀ ਹੈ 285 ਰੁਪਏ। ਇਹ ਵੀ ਤੂੜੀ ਜਮਾਂ ਅੰਦਰ ਦੀ ਸਾਫ਼ ਸੀਗੀ ਜੀ, ਕੁਆਲਿਟੀ ਇਹਦੀ ਵੀ ਬਹੁਤ ਵਧੀਆ ਜੀ।
ਕੀ ਆ ਖੋਲ ਰਾਜੂ ਦੇ ਲੈ ਆ ਹੈ।
ਹਾਂ, ਰਾਜੂ ਦੇ ਲੈ ਜਾਂਗੇ।
ਰਾਜੂ ਦੇ।
ਨਹੀਂ, ਮੋਟੀ ਆ ਥੋੜੀ ਜਿਹੀ,
ਤੂੰ ਪਤਲਾ ਮੋਟੀ ਭਾਲ।
ਮੋਟੀ ਭਾਲਦਾ।
ਇਹ ਮੋਟੀ ਆ। ਕਿਹਦੀ ਆ ਬਾਈ?
ਆਪਣੀ ਆਪਣੀ ਇਹ ਟਰਾਲੀ ਕੱਲ ਵਾਲੀ ਉਹੀ ਆ।
ਠੀਕ ਆ ਤੂੜੀ ਯਾਰ, ਪਿੰਡ ਦੀ ਆ। ਹਾਂ, ਬੋਲ, ਬੋਲੋ ਹੀ ਬੋਲੋ।
ਠੀਕ। ਬੁਲਾ ਲਾ।
ਬੋਲੋ ਯਾਰ। ਹੈਂ? 250 ਰੁਪਿਆ, 250 ਰੁਪਿਆ, 60, 70, 270 ਰੁਪਏ। ਬੋਲਾਂ ਬਾਈ ਕਿਨੇ? ਬਾਈ 270 ਕੀ ਟਾਲੀ ਆ? ਨਹੀਂ ਵੇਚਣੀ।
ਲਓ ਜੀ, 270 ਰੁਪਏ ਲੱਗੀ ਸੀ ਤੇ ਬਾਈ ਕਹਿੰਦਾ ਨਹੀਂ ਵੇਚਣੀ, ਰੇਟ ਬਹੁਤ ਘੱਟ ਆ।
ਆ ਕਿਹਦੀ ਆ? ਠੀਕ ਆ ਥੋੜੀ। 270 ਰੁਪਏ, 75 ਰੁਪਏ। ਹਾਂ ਬਈ, 275, 80, 85, 90। ਹਾਂ ਬਈ, ਦੇ ਦਿਆਂ 290। ਬੋਲਾਂਗੇ ਨੇ 290।
ਲਓ ਜੀ, ਇਹ ਲੱਗੀ ਆ 290 ਰੁਪਏ ਜੀ। ਜਿਹੜਾ ਹਜੇ ਤੱਕ ਦਾ ਟੌਪ ਰੇਟ ਰਿਹਾ ਉਹ 305 ਰੁਪਏ ਰਿਹਾ ਜੀ। ਤੇ ਨਗ ਰਹਿ ਗਏ ਜੀ ਸਾਰੇ ਚਾਰ।
ਨਹੀਂ ਹੈ ਜੀ, ਜਾਏਗਾ ਲੱਗੇ ਗੋਪੀ ਦੇ। ਹਾਂ,
ਹੋਰ ਜੀ ਬਾਬਿਓ।
ਬੋਲੋ ਜੀ। ਸਤਿ ਸ਼੍ਰੀ ਅਕਾਲ ਜੀ। 270 ਰੁਪਏ, 270 ਰੁਪਏ, 75, 80, 85, 90, 290 ਰੁਪਏ। ਬੋਲੇ 95, 300, 300 ਬੋਲਦਾ ਕੋਈ?
105 ਕਰ।
5 ਰੁਪਏ, 305 ਬੋਲਾਂਗੇ ਨੇ? 305 ਰੁਪਏ ਅੰਕਲ ਜੀ।
ਲਓ ਜੀ, ਇਹ ਲੱਗੀ ਆ 305 ਰੁਪਏ ਤੇ ਇਹਦੀ ਕਰੋ ਕੁਆਲਿਟੀ ਚੈੱਕ ਜੀ, ਦੇਖੋ ਕਿੰਨੀ ਵਧੀਆ ਤੂੜੀ ਇਹਦੇ ਨਾਲ।
ਇਹ 10 11 ਜੀ 12 ਤੇ ਭਈਆ ਨਹੀਂ ਆ ਭਰਾਵਾ, ਪੁੱਤ ਨਹੀਂ ਜਾਂਦਾ ਖਾਲਸੇ ਨੂੰ।
ਖਾਲਸਾ ਪਰੇ।
ਹਾਂ, ਪੰਜਾਬੀ ਭਈਆ ਬਣਾਈ ਨਾ ਤੂੰ ਓਏ।
ਇਹਨੇ ਕੱਲ ਕੱਲ ਲਈ ਫਿਰਦਾ ਸੀ ਇੱਕ ਨੂੰ।
ਕਿਹਦੀ ਆ ਬਾਈ?
ਆਪਣੀ।
ਬੋਲੋ ਬਾਈ। 270 ਰੁਪਏ, 70 ਰੁਪਏ, 270 ਰੁਪਏ, 80, 85 ਰੁਪਏ, 85 ਰੁਪਏ, 285 ਰੁਪਏ। ਬੋਲਣਾ ਜੀ। 300 ਰੁਪਇਆ ਜੀ। 300 ਬੋਲਦਾ ਕੋਈ? ਦੇਖੋ ਜੀ, 300 ਹੈ।
ਲਓ ਜੀ, ਇਹ ਵੀ 300 ਰੁਪਈਆ ਲੱਗੀ ਹੈ ਜੀ ਤੇ ਬਾਈ ਕਹਿੰਦਾ ਨਹੀਂ ਵੇਚਣੀ, ਰੇਟ ਘੱਟ ਆ। ਲਓ ਜੀ।
ਕਿਹਦੀ ਡਾਲੀ ਬਾਈ? ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ। ਹੈ 270, 270, 75, 80, 85, 90, 95, 300, 310, 310 ਬੋਲਾਂਗੇ ਨੇ।
15 ਕਰ।
15, 20 ਰੁਪਏ, 320 ਰੁਪਏ ਬਾਈ। ਕਿਹਦੀ ਡਾਲੀ ਹੈ?
ਲਓ ਜੀ, ਇਹ ਵੀ 320 ਰੁਪਏ ਲੱਗ ਗਏ ਜੀ। ਅੱਜ ਦਾ ਜਿਹੜਾ ਟੌਪ ਰੇਟ ਰਿਹਾ ਜੀ, 320 ਰੁਪਏ ਰਿਹਾ ਹਜੇ ਤੱਕ ਦਾ ਜੀ, ਤੇ ਬਾਕੀ ਤਾਂ ਘੱਟ ਘੱਟ ਹੀ ਵਿਕੀ। ਲਓ ਜੀ, ਲਾਸਟ ਲਾਗ ਰਹਿ ਗਿਆ ਜੀ, ਲਾਸਟ ਟਰਾਲੀ ਹੈ, ਦੇਖਦੇ ਹਾਂ ਤਾਂ ਕੀ ਰੇਟ ਜਾਂਦਾ ਜੀ।
ਕਿਹਦੀ ਆ ਬਾਈ? ਅੰਦਰ ਦੀ, ਅੰਦਰ ਦੀ ਤੂੜੀ ਬੋਲੋ
ਹਾਂਜੀ।
ਠੰਡੀ ਹੈ ਜਾਂਦਾ ਉਹਨੂੰ ਦੇ ਦੋ ਕਾਲੇ ਨੂੰ।
ਜੀ। ਉਹ ਲੈ ਗਿਆ,
ਨਹੀਂ, ਮੈਂ ਤਾਂ ਲੈ ਲਈ।
ਉਹ ਪਹਿਲਾਂ ਪਹਿਲਾਂ ਹੀ ਲੈ ਜਾਂਦਾ ਉਹ ਬਾਈ। ਦੇਊਗਾ ਉਹ 50 ਰੁਪਏ ਦੇ ਦੋ ਜੀ। 270 ਰੁਪਏ, 70 ਰੁਪਏ, 75, 80, 85, 90, 95, 300, 5, 10, 310 ਬੋਲਾਂਗੇ ਨੇ।
95। 5 ਕਰ।
310 ਰੁਪਏ ਜੀ। ਕਿੱਥੇ ਜਾਣੀ ਆਪਾਂ? ਰਾਮਸਰ ਜਾਊਗੀ ਬਈ।
ਲਓ ਜੀ, ਇਹ ਵੀ ਲੱਗੀ 310 ਰੁਪਏ। ਅੱਜ ਦਾ ਜਿਹੜਾ ਟੌਪ ਰੇਟ ਰਿਹਾ ਜੀ, 320 ਰੁਪਏ ਰਿਹਾ ਜੀ। ਤੇ ਮਿਲਦੇ ਜੀ ਕੱਲ੍ਹ ਠੀਕ 7:30 ਵਜੇ ਤੇ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਬਹੁਤ ਬਹੁਤ ਧੰਨਵਾਦ ਜੀ। ਹੁਣ ਆਪਾਂ ਜਾਂਦੇ ਹਾਂ ਜੀ ਸਬਜ਼ੀ ਮੰਡੀ ਦੇ ਵਿੱਚ। ਸਬਜ਼ੀ ਮੰਡੀ ਦੇ ਵਿੱਚ ਆਪਾਂ ਲਾਈਵ ਹੋਵਾਂਗੇ ਜੀ ਤੇ ਦਿਖਾਵਾਂਗੇ ਤੁਹਾਨੂੰ ਸਬਜ਼ੀ ਦੇ ਰੇਟ ਜੀ।
ਕਿਹੜਾ ਬਈ ਜ਼ਿਮੀਂਦਾਰ?